ਤੇ ਮੇਲੇ ਦੇ ਹਰ ਉਸ ਇਵੈਂਟ ਨੂੰ ਇੰਜੋਏ ਕਰਨ ਲਈ ਆਇਆ ਸੀ, ਉਹਨੂੰ ਮਾਣਨ ਲਈ ਆਇਆ ਸੀ, ਉਸ ਉਸ ਨੂੰ ਮੋਹਰੇ ਰੱਖ ਕੇ ਆਇਆ ਸੀ ਕਿ ਇਹੋ ਜਿਹੀ ਕੋਈ ਦਿਲ ਦੇ ਵਿੱਚ, ਪਰ ਉਹਦੇ ਪਿੱਛੇ ਕੁਛ ਇੱਕ ਬਹੁਤ ਹੀ ਸਤਿਕਾਰਯੋਗ ਮਹਾਨ ਕਾਮਰੇਡ ਸੌਖੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਮੈਂ ਹੌਸਲਾ ਨਹੀਂ ਹਾਰਦਾ। ਦੇ ਪੁਆਇੰਟ ਦੇ ਮੁਤਾਬਕ ਇਹ ਜ਼ਰੂਰੀ ਮੈਂ ਗਦਰ ਪਾਰਟੀ ਦੇ ਪਿਛੋਕੜ ਬਾਰੇ ਬਾਹਲਾ ਵਿਸਤਾਰ ਨਾਲ ਇਹਨਾਂ ਲਫ਼ਜ਼ਾਂ ਦੀ ਬੁੱਕ ਦੇ ਬੀਬੀ ਰਘਬੀਰ ਕੌਰ, ਜਿਹੜੀ ਕਿ ਪਹਿਲਾਂ ਗਦਰ ਦੇ ਚਾਰ ਕਲਮ ਦੇ ਅੰਗ ਵਿੱਚ ਇਸੇ ਮਕਸਦ ਲਈ ਉਨੱਤੀ ਅਗਸਤ ਉੱਨੀ ਸੌ ਚੌਦਾਂ ਸਾਨ ਫਰਾਂਸਿਸਕੋ ਤੋਂ ਐਮ ਐਸ ਕੋਰੀਆ ਨਾਮੀ।
ਜਿਹੜਾ ਸਾਡੇ ਬੱਚਿਆਂ ਨੂੰ ਪੜਾਉਣਾ ਚਾਹੀਦਾ, ਜਿਹੜਾ ਉਹਨਾਂ ਤੱਕ ਪਹੁੰਚਣਾ ਚਾਹੀਦਾ ਕਿ ਇਹਨੂੰ ਸਾਂਭ ਲਓ। ਜੇ ਦੇਸ਼ ਨੂੰ ਤੁਸੀਂ ਸੋਨੇ ਦੀ ਚਿੜੀ ਬਣਾਉਣਾ, ਖੁਸ਼ਹਾਲ ਬਣਾਉਣਾ, ਤੇ ਫਿਰ ਇਹ ਸਾਂਭਣਾ ਪਏਗਾ। ਜਦੋਂ ਪੜ੍ਹਦੇ ਜਾਈਏ ਹੈਰਾਨੀ ਹੁੰਦੀ ਹੈ, ਇੰਨੀ ਮਹਾਨ ਦੇਸ਼ ਭਗਤ ਜਗਤ ਰਾਮ ਸ਼ਾਇਦ ਹਰਿਆਣੇ ਦੇ ਨੇ, ਗਦਰ ਪਾਰਟੀ ਦੇ ਆਗੂ, ਉਹਨਾਂ ਦੀ ਡਿਊਟੀ ਲੱਗ ਜਾਂਦੀ ਆ ਅਖਬਾਰਾਂ ਭੇਜਣ ਤੇ, ਵੰਡਣ ਤੇ, ਡਾਕ ਭੇਜਣ ਤੇ। ਪਰ ਉਹ ਆਂਹਦੇ ਆ, ਜੇ ਮੈਂ ਲਿਖ ਕੇ ਰੱਖਿਆ ਤੇ ਜਿੰਨਾ ਅੰਗਰੇਜ਼ ਸਾਮਰਾਜ ਦਾ ਜ਼ੋਰ ਆ, ਉਹਨੇ ਇਹ ਫਿਰ ਗਦਰੀਆਂ ਦੇ ਐਡਰੈਸ ਲੈ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ। ਉਹ ਜਗਤ ਰਾਮ ਜ਼ਬਾਨੀ ਯਾਦ ਕਰ ਲੈਂਦਾ ਐਡਰੈਸ ਸਾਰੇ ਜ਼ਬਾਨੀ।
ਕੁਝ ਨਹੀਂ ਛਿਪਦਾ। ਕਿਹੜੀਆਂ ਮੂਰਖਾਂ ਦੀਆਂ ਗੱਲਾਂ ਕਰਦੇ ਆ ਗਦਰੀ ਹੈ? ਨਾ ਤੈਨੂੰ ਕਿੰਨੀ ਵਾਰ ਕਿਹਾ ਬਈ ਤੂੰ ਪਿੱਛੇ ਮੁੜ, ਆਪਾਂ ਨਹੀਂ ਜਾਣਾ ਕਿਤੇ।
ਤੂੰ ਵਾਅਦੇ ਤੋਂ ਨਾ ਭੱਜ ਹੁਣ।
ਮੈਨੂੰ ਪਤਾ ਹੈ, ਪਰ ਨਾਲੇ ਤੂੰ ਕੌਣ ਹੁੰਦੀ ਮੈਨੂੰ ਦੱਸਣ ਵਾਲੀ? ਚੁੱਪ ਕਰਕੇ ਤੈਨੂੰ ਕਿਹਾ ਪਿੱਛੇ ਮੁੜ ਜਾ, ਨਹੀਂ ਤਾਂ ਦੇਖ ਲੈ, ਮੇਰੇ ਅੱਗੇ ਬਹੁਤੀ ਜ਼ਬਾਨ ਨਹੀਂ ਚਲਾਉਣੀ।
ਖਿੜਨਾ ਗਦਰੀ ਗੁਲਾਬ ਬਣ ਕੇ ਕਿਹੜਾ ਰੋਕ ਲਊ? ਲਾਉਣੀ ਜ਼ਿੰਦਗੀ ਗਦਰ ਦੇ ਲੇਖੇ। ਮਿਸ਼ਨ ਹੈ ਸਾਡਾ ਜੀ, ਕੌਣ ਸਾਡਾ ਰਾਹ ਰੋਕ ਲਊ?
ਲੋਕਾਂ ਗੀਤ ਨੇ ਗਦਰ ਦੇ ਗਾਣੇ, ਓ ਲੋਕਾਂ ਗੀਤ ਨੇ ਗਦਰ ਦੇ ਗਾਣੇ, ਇਹ ਧਰਤੀ ਦੀ ਮੁਕਤੀ ਲਈ ਲੋਕਾਂ ਗੀਤ ਨੇ, ਹਾਂ ਲੋਕਾਂ ਗੀਤ ਨੇ, ਹਾਂ ਲੋਕਾਂ ਗੀਤ ਨੇ, ਹਾਂ ਲੋਕਾਂ ਗੀਤ ਨੇ।
ਓਏ ਅੱਜ ਵੀ ਇਹੀ ਬੰਗਾਲ ਜਿਹੜਾ ਗਦਰ ਗਦਰ ਸੀ ਆਖਦਾ, ਜਿਹੜਾ ਗਦਰ ਗਦਰ ਸੀ ਆਖਦਾ, ਉਹਦਾ ਨਾਂ ਗਦਰ ਅਖਬਾਰ। ਕਾਲੇ ਅੱਖਰਾਂ ਕੋਲੋਂ ਕੰਮ ਨਹੀਂ ਕਹਿੰਦੇ ਸੀ ਗੋਰੀ ਸਰਕਾਰ। ਆਖੇ ਗਲ ਗਦਰ ਦਾ ਘੁੱਟਣਾ, ਆਖੇ ਗਲ ਗਦਰ ਦਾ ਘੁੱਟਣਾ, ਉਹ ਰਹੀ ਸੀ ਛਾਪੇ ਮਾਰ। ਕਹਿੰਦੇ ਗਦਰ ਤੇ ਗਦਰੀ ਗੂੰਜ ਨੇ, ਕਹਿੰਦੇ ਗਦਰ ਤੇ ਗਦਰੀ ਗੂੰਜ ਨੇ।
ਗਾਂਧੀ ਲੋਕ ਬੀਬੀ ਗੁਲਾਬ ਕੌਰ ਅਮਰ ਰਹੇ। ਗਾਂਧੀ ਬਾਬਾ ਦਾ ਪੈਗਾਮ, ਸ਼ਹੀਦਾਂ ਤੁਹਾਨੂੰ ਲਾਲ ਸਲਾਮ। ਗਾਂਧੀ ਬਾਬਾ ਨੂੰ ਸਾਡਾ ਲਾਲ ਸਲਾਮ। ਇਨਕਲਾਬ ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਗਗਨਾਂ ਦਾ।